ਪੂਰਾ ਭਾਰਤ ਤੇ ਪਾਕਿਸਤਾਨ ਮੌਕ ਡਰਿਲ ਵੱਲ ਦੇਖਦਾ ਰਿਹਾ ਕਿ 7 ਮਈ ਨੂੰ ਮੌਕ ਡਰਿਲ ਕੀਤੀ ਜਾਊ, ਪਰ 6 ਤੇ 7 ਦੀ ਦਰਮਿਆਨੀ ਰਾਤ 1:30 ਵਜੇ ਭਾਰਤੀ ਸੈਨਾ ਨੇ ਪਾਕਿਸਤਾਨ ਦੇ ਨੌ ਜਗ੍ਹਾਵਾਂ ਦੇ ਉੱਤੇ ਅਟੈਕ ਕਰਤਾ। ਇਹ ਨੌ ਜਗ੍ਹਾਵਾਂ ਉਹ ਸੀ ਜਿੱਥੇ ਪਾਕਿਸਤਾਨ ਦਾ ਕੋਈ ਵੀ ਰਿਹਾਇਸ਼ੀ ਇਲਾਕਾ ਮੌਜੂਦ ਨਹੀਂ ਸੀ, ਪਾਕਿਸਤਾਨੀ ਆਰਮੀ ਦਾ ਕੋਈ ਵੀ ਐਸਟੈਬਲਿਸ਼ਮੈਂਟ ਮੌਜੂਦ ਨਹੀਂ ਸੀ, ਕੋਈ ਵੀ ਸਿਵਿਲੀਅਨ ਉੱਥੇ ਨਹੀਂ ਸੀ ਤੇ ਕੋਈ ਵੀ ਆਰਮੀ ਕੈਂਪ ਜਾਂ ਬੇਸ ਵਗੈਰਾ ਵੀ ਮੌਜੂਦ ਨਹੀਂ ਸੀ। ਸਿਰਫ ਇਹਨਾਂ ਜਗ੍ਹਾਵਾਂ ਤੇ ਆਤੰਕਵਾਦ ਜਨਮ ਲੈਂਦਾ, ਉਸ ਨੂੰ ਪਾਲਿਆ ਜਾਂਦਾ ਤੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ ਤੇ ਫਿਰ ਬਾਰਡਰ ਪਾਰ ਕਰਵਾ ਕੇ ਉਹਨਾਂ ਨੂੰ ਭਾਰਤ ਦੇ ਵਿੱਚ ਪਹਿਲਗਾਮ ਵਰਗੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੇ ਲਈ ਛੱਡ ਦਿੱਤਾ ਜਾਂਦਾ। ਇੱਕ ਇੰਟੈਲੀਜੈਂਸ ਰਿਪੋਰਟ ਤੋਂ ਬਾਅਦ ਇਹਨਾਂ ਨੌ ਟਿਕਾਣਿਆਂ ਨੂੰ ਲੌਕ ਕੀਤਾ ਗਿਆ ਤੇ ਫਿਰ ਇਹਨਾਂ ਨੌ ਟਿਕਾਣਿਆਂ ਦੇ ਉੱਤੇ Operation sindoor ਨੂੰ ਅੰਜਾਮ ਦੇਣਾ ਸੀ ਖਾਮੋਸ਼ੀ ਤੇ ਸਟੀਕਤਾ ਦੇ ਨਾਲ। ਤੇ ਫਿਰ 6 ਮਈ ਦੀ ਰਾਤ 1:05 ਤੇ ਆਪਰੇਸ਼ਨ ਸ਼ੁਰੂ ਹੁੰਦਾ ਤੇ 1:30 ਮਿੰਟ ਤੇ ਖਤਮ ਹੋ ਜਾਂਦਾ। ਇਹਨਾਂ 25 ਮਿੰਟ ਦੇ ਵਿੱਚ ਹੀ ਭਾਰਤੀ ਸੈਨਾ ਨੇ ਇਹਨਾਂ ਨੌ ਟਿਕਾਣਿਆਂ ਨੂੰ ਖਤਮ ਕਰਤਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜੋ ਟਿਕਾਣੇ ਸੀ, ਇਹ ਸੀ ਕਿਹੜੇ-ਕਿਹੜੇ। ਇਹਨਾਂ ਚੋਂ ਸਭ ਤੋਂ ਪਹਿਲਾਂ ਸੀ ਮਾਰਕਜ਼ ਸੁਬਾਨ ਅੱਲਾ। ਇਹ ਜੈਸ਼ ਏ ਮੁਹੰਮਦ ਦਾ ਬਹਾਵਲਪੁਰ, ਪਾਕਿਸਤਾਨ, ਪੰਜਾਬ ਵਿੱਚ ਇੱਕ ਵੱਡਾ ਤੇ ਇੰਪੋਰਟੈਂਟ ਟਿਕਾਣਾ ਸੀ। ਇਹ 15 ਏਕੜ 'ਚ ਫੈਲਿਆ ਹੋਇਆ ਸੀ ਤੇ ਇਹੀ ਉਹ ਜਗ੍ਹਾ ਸੀ ਜਿੱਥੇ 2019 'ਚ ਪੁਲਵਾਮਾ ਅਟੈਕ ਹੋਇਆ। ਉਸ ਦੇ ਸਾਰੇ ਆਤੰਕੀਆਂ ਨੂੰ ਇਸੇ ਸੈਂਟਰ ਦੇ ਵਿੱਚ ਟ੍ਰੇਨਿੰਗ ਕੀਤੀ ਗਈ ਸੀ ਤੇ ਇਹ ਜਗ੍ਹਾ ਇੰਟਰਨੈਸ਼ਨਲ ਬਾਰਡਰ ਤੋਂ 104 ਕਿਲੋਮੀਟਰ ਦੂਰ ਸੀ ਤੇ ਇਹੀ ਸਭ ਤੋਂ ਔਖਾ target ਵੀ ਮੌਜੂਦ ਸੀ, ਕਿਉਂਕਿ ਇਸ ਜਗ੍ਹਾ ਤੱਕ ਇੰਡੀਅਨ ਫੋਰਸਸ ਨੂੰ 104 ਕਿਲੋਮੀਟਰ ਪਾਕਿਸਤਾਨ ਦੇ ਅੰਦਰ ਜਾ ਕੇ ਤਬਾਹ ਕੀਤਾ। ਤੇ ਇਹ ਮੌਲਾਨਾ ਮਸੂਦ ਅਜ਼ਹਰ ਦਾ ਮੇਨ ਸੈਂਟਰ ਆ, ਇਸ ਨੂੰ ਪੂਰੀ ਤਰ੍ਹਾਂ ਦੇ ਨਾਲ ਤਹਿਸ ਨਹਿਸ ਕਰ ਦਿੱਤਾ ਗਿਆ। ਤੇ ਦੂਜਾ target ਸੀ ਮਰਕਜ਼ੇ ਤਾਇਬਾ ਤੇ ਇਹ ਲਸ਼ਕਰ ਤਾਇਬਾ ਦਾ ਮੁਰੀਦਕੇ ਪੰਜਾਬ 'ਚ ਕਾਫੀ ਵੱਡਾ ਸੈਂਟਰ ਆ ਤੇ ਜਿਸ TRF ਨੇ ਪਹਿਲਗਾਮ ਅਟੈਕ ਦੀ ਜ਼ਿੰਮੇਵਾਰੀ ਲੈਤੀ ਹੈ ਤੇ ਇਹ TRF ਇਸੇ ਲਸ਼ਕਰ ਦਾ ਇੱਕ ਸ਼ੈਡੋ ਆਰਗੇਨਾਈਜੇਸ਼ਨ ਆ ਤੇ ਇਹ ਜਗ੍ਹਾ ਇੰਟਰਨੈਸ਼ਨਲ ਬਾਰਡਰ ਤੋਂ 18 ਕਿਲੋਮੀਟਰ ਦੀ ਦੂਰੀ ਤੇ ਮੌਜੂਦ ਸੀ ਤੇ ਇਹ 82 ਏਕੜ ਦੇ ਵਿੱਚ ਫੈਲਿਆ ਹੋਇਆ ਹੈ। ਤੇ ਇਸ ਜਗ੍ਹਾ ਹੀ 26/11 ਦਾ ਜੋ ਇਕਲੌਤਾ ਜਿੰਦਾ ਫੜਿਆ ਗਿਆ ਅੱਤਵਾਦੀ ਅਜਮਲ ਕਸਾਬ ਸੀ, ਉਸ ਨੂੰ ਵੀ ਇੱਥੇ ਹੀ ਟ੍ਰੇਨਿੰਗ ਦਿੱਤੀ ਗਈ ਸੀ। ਤੇ ਤੀਸਰਾ target ਸੀ ਸਾਰਜਾਲ ਟਹਿਰਾ ਕਲਾਂ ਫੈਸਿਲਿਟੀ ਤੇ ਇਹ ਵੀ ਜੈਸ਼ ਏ ਮੁਹੰਮਦ ਦਾ ਹੀ ਇੱਕ ਸੈਂਟਰ ਸੀ ਤੇ ਇਹ ਇੰਟਰਨੈਸ਼ਨਲ ਬਾਰਡਰ ਤੋਂ 6 ਕਿਲੋਮੀਟਰ ਅੰਦਰ ਮੌਜੂਦ ਆ ਤੇ ਇਹ ਸਿਆਲਕੋਟ ਪਾਕਿਸਤਾਨ ਦੇ ਵਿੱਚ ਮੌਜੂਦ ਆ ਤੇ ਇਸ ਅੰਦਰ ਅਲੱਗ-ਅਲੱਗ ਤਰ੍ਹਾਂ ਦੇ ਟ੍ਰੇਨਿੰਗ ਕੈਂਪ ਮੌਜੂਦ ਨੇ ਜੋ ਕਿ ਚਲਾਏ ਜਾਂਦੇ ਨੇ ਉੱਥੋਂ ਦੇ ਆਤੰਕਵਾਦੀਆਂ ਦੇ ਦੁਆਰਾ ਟ੍ਰੇਨਿੰਗ ਦੇਣ ਦੇ ਲਈ। ਤੇ ਚੌਥਾ target ਸੀ ਮਹਿਮੂਨਾ ਜੂਆ ਫੈਸਿਲਿਟੀ ਤੇ ਇਹ ਹਿਜ਼ਬੁਲ ਮੁਜਾਹਿਦੀਨ ਨਾਲ ਸੰਬੰਧਿਤ ਸੀ ਤੇ ਇਸ ਨੂੰ ਉਹਨਾਂ ਦਾ ਇੱਕ ਤਰ੍ਹਾਂ ਦਾ ਹੈੱਡਕੁਆਟਰ ਵੀ ਮੰਨਿਆ ਜਾ ਸਕਦਾ। ਇਹ ਵੀ ਸਿਆਲਕੋਟ ਦੇ ਵਿੱਚ ਹੀ ਮੌਜੂਦ ਸੀ ਤੇ ਇਹ ਵੀ ਇੰਟਰਨੈਸ਼ਨਲ ਬਾਰਡਰ ਦੇ ਅੰਦਰ ਕਰੀਬ 18 ਕਿਲੋਮੀਟਰ ਤੱਕ ਮੌਜੂਦ ਸੀ ਤੇ ਇਸੇ ਜਗ੍ਹਾ ਹਿਜ਼ਬੁਲ ਦੇ ਅਲੱਗ-ਅਲੱਗ ਟੌਪ ਟੈਰਰਿਸਟ ਦੀ ਟ੍ਰੇਨਿੰਗ ਵੀ ਕਰਵਾਈ ਗਈ ਸੀ ਤੇ ਇਹਨਾਂ ਨੂੰ ਜ਼ਿਆਦਾਤਰ ਜੰਮੂ ਰੀਜਨ ਦੇ ਵਿੱਚ ਤੋੜ-ਫੋੜ ਕਰਨ ਦੇ ਲਈ ਭੇਜਿਆ ਜਾਂਦਾ ਸੀ। ਤੇ ਪੰਜਵਾਂ target ਸੀ ਮਰਕਜ਼ੇ ਅਲੇਹਬੀਆ ਤੇ ਇਹ ਵੀ ਲਸ਼ਕਰੇ ਤੋਇਬਾ ਦਾ ਹੀ ਕੈਂਪ ਸੀ ਤੇ ਇਹ LOC ਦੇ ਸਿਰਫ 500 ਮੀਟਰ ਦੀ ਹੀ ਦੂਰੀ ਤੇ ਮੌਜੂਦ ਸੀ ਤੇ ਇੱਥੇ 100 ਤੋਂ ਲੈ ਕੇ 1500 ਤੱਕ ਆਤੰਕੀਆਂ ਨੂੰ ਤਿਆਰ ਕਰਨ ਦਾ ਕੰਮ ਕੀਤਾ ਜਾਂਦਾ ਸੀ, ਉਹ ਵੀ ਇੱਕੋ ਸਮੇਂ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ। ਛੇਵਾਂ target ਸੀ ਮਰਕਜ਼ੇ ਹਬਾਸ ਤੇ ਇਹ ਵੀ ਜੈਸ਼ ਏ ਮੁਹੰਮਦ ਦਾ ਹੀ ਕੈਂਪ ਸੀ ਤੇ ਇਹ ਕੋਟਲੀ ਦੇ ਵਿੱਚ ਸਥਿਤ ਆ ਤੇ LOC ਤੋਂ 13 ਕਿਲੋਮੀਟਰ ਅੰਦਰ ਪਾਕਿਸਤਾਨ ਦੇ ਵਿੱਚ ਮੌਜੂਦ ਆ।
ਤੇ ਇੱਕ ਰਿਪੋਰਟ ਦੇ ਮੁਤਾਬਕ ਇਸ ਜਗ੍ਹਾ ਦੇ ਉੱਤੇ ਜੈਸ਼ ਏ ਮੁਹੰਮਦ ਦੇ 100 ਤੋਂ 125 ਲੋਕ ਹਮੇਸ਼ਾ ਰਹਿੰਦੇ ਨੇ ਤੇ ਨਵੀਆਂ ਨਸਲਾਂ ਦੇ ਦਿਮਾਗ 'ਚ ਜ਼ਹਿਰ ਭਰਨ ਦਾ ਕੰਮ ਕਰਦੇ ਨੇ। ਤੇ ਸੱਤਵਾਂ target ਸੀ ਸਸਕਰ ਰਹੀਲ ਸ਼ਾਹਿਦ ਹਿਜ਼ਬੁਲ ਮੁਜਾਹਿਦੀਨ ਦਾ, ਤੇ ਇਹ ਵੀ ਕੋਟਲੀ ਦੇ ਵਿੱਚ ਹੀ ਮੌਜੂਦ ਸੀ ਤੇ ਇਹ target LOC ਤੋਂ 30 ਕਿਲੋਮੀਟਰ ਅੰਦਰ ਸੀ। ਤੇ ਅੱਠਵਾਂ target ਸੀ ਸਰਵਾਈ ਨੱਲਾ ਕੈਂਪ, ਤੇ ਇਹ ਲਸ਼ਕਰ ਏ ਤੋਇਬਾ ਦਾ 20 ਕਿਲੋਮੀਟਰ LOC ਦੇ ਅੰਦਰ ਮੁਜ਼ੱਫਰਪੁਰ ਦੇ ਵਿੱਚ ਮੌਜੂਦ ਸੀ ਤੇ ਇਹ ਕੈਂਪ ਲਸ਼ਕਰ ਏ ਤੋਇਬਾ ਦਾ ਸੈਕੰਡ ਸਭ ਤੋਂ ਖਤਰਨਾਕ ਕੈਂਪ ਵੀ ਮੰਨਿਆ ਜਾਂਦਾ। ਤੇ ਨੌਵੇਂ ਨੰਬਰ ਦਾ target ਸੀ ਸਿਆਦਾਨਾ ਬਿਲਾਲ, ਤੇ ਇਹ ਕੈਂਪ ਵੀ ਜੈਸ਼ ਏ ਮੁਹੰਮਦ ਦਾ ਤੇ ਇਹ ਵੀ ਮੁਜ਼ੱਫਰਨਗਰ POK ਵਿੱਚ ਹੀ ਮੌਜੂਦ ਆ ਤੇ ਇਹ LOC ਤੋਂ 12 ਕਿਲੋਮੀਟਰ ਅੰਦਰ ਸੀ ਤੇ ਇਹ ਇੱਕ 3 ਸਟੋਰੀ ਬਿਲਡਿੰਗ ਦੇ ਅੰਦਰ ਮੌਜੂਦ ਆ। ਤਾਂ ਇਹ ਉਹ ਨੌ target ਸੀ ਜਿਨ੍ਹਾਂ ਨੂੰ ਭਾਰਤੀ ਫੌਜ ਨੇ ਆਪਦੇ Operation sindoor ਦੇ ਤਹਿਤ 1:05 ਮਿੰਟ ਤੋਂ 1:30 ਮਿੰਟ ਤੱਕ ਸਿਰਫ 25 ਮਿੰਟ ਦੇ ਵਿੱਚ ਹੀ ਨਾਸਤੇ ਨਾਬੂਦ ਕਰਤਾ, ਰਾਖ ਦੇ ਵਿੱਚ ਬਦਲਤਾ। ਇਸ ਅਟੈਕ 'ਚ ਹਾਲੇ ਤੱਕ ਕਿਸੇ ਵੀ ਆਮ ਸਿਵਿਲੀਅਨ ਦੇ ਆਹਤ ਹੋਣ ਦੀ ਕੋਈ ਵੀ ਖਬਰ ਮੌਜੂਦ ਨਹੀਂ ਆ ਜੋ ਸਾਹਮਣੇ ਆਈ ਹੋਵੇ। ਸੋ ਕਿਹਾ ਇਹ ਵੀ ਜਾ ਸਕਦਾ ਕਿ ਇਹ ਨਾ ਪਾਕਿਸਤਾਨ ਤੇ ਅਟੈਕ ਸੀ, ਨਾ ਉੱਥੋਂ ਦੀ ਆਰਮੀ ਦੇ ਉੱਤੇ ਤੇ ਨਾ ਹੀ ਉੱਥੋਂ ਦੇ ਨਾਗਰਿਕਾਂ ਦੇ ਉੱਤੇ, ਬਲਕਿ ਇਹ ਅਟੈਕ ਸੀ ਪਾਕਿਸਤਾਨ ਦੇ ਉਹਨਾਂ ਆਤੰਕਵਾਦੀਆਂ ਦੇ ਉੱਪਰ ਜੋ ਉੱਥੇ ਟ੍ਰੇਨਿੰਗ ਲੈਂਦੇ ਨੇ ਇਹਨਾਂ ਕੈਂਪਸ ਦੇ ਵਿੱਚ ਤੇ ਫਿਰ ਭਾਰਤ ਨੂੰ ਲਹੂ ਲੁਹਾਨ ਕਰਨ ਦੇ ਲਈ ਇੰਡੀਆ ਦੇ ਵੱਲ ਭੇਜ ਦਿੱਤੇ ਜਾਂਦੇ ਨੇ। ਪਰ ਹੁਣ ਸ਼ਾਇਦ ਪਾਕਿਸਤਾਨ ਵੀ ਕੋਈ ਨਾ ਕੋਈ ਕਦਮ ਚੱਕ ਸਕਦਾ ਇਸ ਦੇ ਇਵਜ਼ ਦੇ ਵਿੱਚ। ਤੇ ਇਸੇ ਵਜ੍ਹਾ ਦੇ ਕਾਰਨ ਇੰਡੀਆ ਦੇ ਵਿੱਚ ਅੱਜ ਸ਼ਾਮ 7 ਵਜੇ ਦੇ ਕਰੀਬ ਆ ਜਿਹੜੀ ਉਹ ਹਰ ਇੱਕ ਇਲਾਕੇ ਦੇ ਵਿੱਚ ਮੌਕ ਡਰਿਲ ਕੀਤੀ ਜਾਊਗੀ। ਇਸ ਤੋਂ ਇਲਾਵਾ ਸਾਰੇ ਆਰਮੀ ਜਵਾਨਾਂ ਦੀਆਂ ਛੁੱਟੀਆਂ ਕੈਂਸਲ ਕਰ ਦਿੱਤੀਆਂ ਗਈਆਂ ਨੇ ਤੇ ਸਭ ਨੂੰ ਲਗਭਗ ਅਲਰਟ ਦੇ ਉੱਤੇ ਰੱਖਿਆ ਹੋਇਆ। ਤੇ ਹਾਲੇ ਵੀ ਹੋਰ ਬਿਆਨ ਜਿਹੜੇ ਪਾਕਿਸਤਾਨ ਵੱਲੋਂ ਤੇ ਇੰਡੀਆ ਦੇ ਵੱਲੋਂ ਅਲੱਗ-ਅਲੱਗ ਦਿੱਤੇ ਜਾ ਰਹੇ ਨੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।